ਕੋਟਲੀ ਤਵਾਕ ਆਈ ਹੈ ਨੇਰੀ ਵਿੱਚ ਤੇ ਇੱਥੇ ਸਾਡੇ ਕੋਲਾਂ ਦੇ ਵਿੱਚੋਂ ਦੀ ਲੰਘ ਗਈ ਹੈ ਸਾਡੀਆਂ ਜਾਣੇ 20 25 ਮਹੀਆਂ ਜੜੀਆਂ ਨਾ ਉਹ ਜਲ ਚੁਕੀਆਂ 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁਕੀਆਂ ਆ 20 15 ਮਹੀਆਂ ਇੱਕ ਘਰ ਦੀਆਂ ਜਲ ਚੁਕੀਆਂ ਬੱਕਰੀਆਂ 10 ਬੱਕਰੀਆਂ ਇੱਕ ਘਰ ਦੀਆਂ ਜਲ ਚੁਕੀਆਂ ਹੋਰ ਕੋਈ ਟਰੈਕਟਰ ਵਗੈਰਾ ਕਿਉਂ ਹੋ ਗਿਆ ਟੈਗਟਰ ਇੱਕ ਟੈਗਟਰ ਵੀ ਜਲ ਗਿਆ ਤੇ ਸਾਡੇ 3 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁਕਾ ਗਿਆ ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈੜੀ ਲੈਣ ਵਾਸਤੇ ਇਹ ਦੂਜੇ ਪੁਰਾਣੇ 5 ਲੱਖ ਰੁਪਈਆ ਕੀਤਾ ਸੀ ਪੈੜੀ ਲੈਣ ਵਾਸਤੇ ਇਕੱਠਾ ਕੀਤਾ ਸੀ ਉਹ ਵੀ ਵਿੱਚੇ ਜਲ ਗਿਆ ਹੈ ਅਜੇ ਇੱਥੇ ਤੱਕ ਕੋਈ ਨਹੀਂ ਆਇਆ ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣੇੋਂ ਉਹ ਵੀ ਕੁਝ ਲੇਖ ਲਾ ਕੇ ਲੈ ਗਏ ਤੇ ਅਜੇ ਤੱਕ ਸਾਨੂੰ ਇੱਥੇ ਕੁਝ ਨੁਸਾਨ ਕੋਈ ਨਹੀਂ ਸਾਡ ਨੂੰ ਦਿੱਤਾ ਵੀ ਲਿਆ ਅਜੇ ਕੋਈ ਪਰੋਸਾ ਸਾਨੂੰ ਦਿੰਦੇ ਆ ਵੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਝ ਨਾ ਕੁਝ ਕਰਾਂਗੇ ਤੁਹਾਨੂੰ ਬਹੁਤ ਘਾਟਾ ਹੋਇਆ ਤੁਹਾਡੇ ਨਾਲ ਬਹੁਤ ਘਾਟਾ ਨਾਰਤ ਗਈ ਹੈ ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗੇ ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ ਸਾਡੀ ਇਹੋ ਮੰਗਿਆ ਵੀ ਸਾਡੀ ਸਾਡੀ ਮੰਗ ਪੂਰੀ ਹੈ ਜਿਹੜੀ ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਜੀ ਕੋਈ ਬੱਚਿਆਂ ਦਾ ਬਚਾਇਆ ਜਿਹੜੇ ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ ਅਸੀਂ ਸਰਕਾਰਾਂ ਕੋਲ ਇਹੋ ਮੰਗ ਮੰਗਦੇ ਆਂ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ ਅਸੀਂ ਗਰੀਬ ਬੰਦੇ ਆਂ ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆ ਭਾਈ ਠੀਕ ਹੈ ਤੇ ਬੱਚੇ ਲੈ ਕੇ ਨਿਕਲੀਆਂ ਬੱਚੇ ਸੁੱਤੇ ਹੀ ਬਾਵਾ ਤੋਂ ਖਿੱਚ ਕੇ ਬੱਚੇ ਖੜੇ ਆ ਬੱਚੇ ਮਾਂ ਹਾਂ ਬਚਾਇਆ ਕੋ ਕੁਛ ਨਹੀਂ ਕੀਤਾ ਉਹਦਾ ਕੋਈ ਸੜ ਗਿਆ ਜੋ ਦਾਗ ਮੰਜੀ ਮੁੱਜੀ ਜੋ ਪਾਂਦਾ ਟੀਕਰ ਮੱਜਾਂ ਜੋ ਕੁਛ ਵੀ ਹੈ ਹੀ ਸੜ ਗਿਆ ਉਹ ਬੰਦੇ ਤੇ ਨਹੀਂ ਮਰ ਗਈ ਉੱਤੇ ਜਲ ਗਈ ਕੁਛ ਨਹੀਂ ਮੇਟਾ ਟਗੜ ਤੇ ਟਰੀ ਮੱਜਾਂ ਕੁਛ ਨਹੀਂ ਬਚਿਆ ਸੋਨਾ ਗਹਿਣਾ ਜੋ ਪੇਹੇ ਪੂਤੇ ਦਸਕਾਰ ਆਈ ਦੇ ਨਨ ਸਾ ਮਰਾ ਦੀ ਕੋਈ ਨਹੀਂ ਗੱਡੀ ਉਦੋਂ ਪਹੁੰਚੀ ਜਦੋਂ ਆਪ ਸਰ ਟੁੱਟ ਗਿਆ ਇਹ ਸਭ ਕੁਝ ਮਦਦ ਮੰਗਨੀ ਆ ਸਾਨੂੰ ਜੋ ਕੁਝ ਵੀ ਹੈ ਸਾਡਾ ਦਰਿਆ ਸਾਡਾ ਮਾਣ ਸਾਬ ਹੋਣਾ ਚਾਹੀਦਾ ਸਾਬ ਹੋਣਾ ਚਾਹੀਦਾ ਇਹ ਰਾਤ ਸਾਡਾ ਮਾਮਾ ਪੂਰਾ ਗਿਆ ਕਿਲੇ ਅਸੀਂ ਸਾਰੇ ਚੱਲ ਗਏ ਉੱਥੇ ਹਾਂਜੀ ਇਹ ਮਗਰ ਕਿਤੇ ਆਇਆ ਤੇ ਨਾਲ ਦੀ ਅਸੀਂ ਇਹਨਾਂ ਨੇ ਵਿਚ ਵਿਚ ਕੱਢੇ ਮੱਜਾ ਬਦਿਆਂ ਹੀ ਪਿੰਡ ਦੇ ਨੇ ਹੋਰੀਆਂ ਬਾਕੀ ਮੱਜਾ ਕੋ 20 25 ਸੜ ਗਏ ਵਾ ਕੋਈ ਬੱਕਰੀਆਂ ਸੜ ਗਈਆਂ ਘਰ ਵੀ ਸਾਰਾ ਸੜ ਗਿਆ ਤੇ ਬਾਈ ਪੁੱਢੀ ਗਈ ਸਾਰੇ ਆ ਮੇਕਨੂ ਕੱਖ ਨਹੀਂ ਦੇ ਰਿਆ ਸਭ ਕੁ ਸੜ ਗਿਆ ਤਵਾਈ ਪੁੱਟੀ ਗਈ ਸਾਡੀ ਘਰ ਦੀ ਕੋਈ ਹੋਰ ਕੀ ਗੜੀ ਕੋ ਟਰੈਕਟਰ ਵਗੈਰਾ ਹੋਰ ਕੀ ਗੀ ਇੱਕ ਰਹੀ ਨਵਾਲਿਆਂ ਦਾ ਇੱਕ ਉਹ ਵੀ ਸੜ ਗਿਆ ਤੇ ਬੱਕਰੀਆਂ ਬੱਕਰੀਆਂ ਚ ਪੈਸੇ ਹੀ ਕੋਈ ਥਾਂ ਲੈਣਾ ਹੁਣ ਮੱਝਾਂ ਵੇਚ ਕੇ ਪੈਸੇ ਹੀ 4-5 ਲੱਖ ਰੁਪਏ ਉਹ ਵੀ ਸੜ ਗਏ ਉਹ ਵੀ ਸੜ ਗਏ ਕੋਟਲੀ ਤੋਂ ਆਈ ਅੱਗ ਲੱਗੀ ਆਈਦਾ ਕੋਈ ਨਹੀਂ ਆਏ ਆਈ ਮੌਕਾ ਵੇਖੇਗੇ ਕੀ ਮੰਕੀ ਕਰਦੇ ਆ ਪ੍ਰਸ਼ਾਸਨ ਤੋਂ ਕੀ ਕਰਨ ਕਰਦੇ ਅਸੀਂ ਮਾਂਗੇ ਇਹੋ ਮੰਗਦੇ ਆ ਵੀ ਜੋ ਸਾਡਾ ਨੁਕਸਾਨ ਹੋਇਆ ਸਾਨੂੰ ਹੱਕ ਦਿੱਤਾ ਜਾਵੇ ਹੱਕ ਦਿੱਤਾ ਜਾਵੇ ਕੱਲ ਨਾ ਵੀਰਜੀ ਸ਼ਾਮੀ ਜਿਹੜੀ ਅੱਗ ਲੱਗੀ ਆ ਇਹ ਕੋਟਰੀ ਵਾਲੋਂ ਹੁੰਦੀ ਹੋਈ ਪਿੰਡ ਮਮਥਾਣੀ ਦਾ ਕੇ ਬਹੁਤ ਤੇਜ਼ ਆ ਵਾਣਾ ਇੱਥੇ ਸਾਡੇ ਰਾਏ ਚੱਕ ਪੇਟ ਮਹਿਰ ਗੁਜਰ ਦੇ ਦਾ ਹੀ ਮਹਿਰਾਂ ਦਾ ਬਹੁਤ ਜ਼ਿਆਦਾ ਵੀਰ ਦਾ ਨੁਕਸਾਨ ਹੋਇਆ ਹੀ ਮੌਕੇ ਦੇ ਕੱਲ ਰਾਜ ਜਿੰਨਾ ਕੋ ਹੋ ਸਕਿਆ ਬਚਾਅ ਕੀਤਾ ਵਾ ਵੀਰ ਦੇ ਡੰਗਰ ਸੜ ਗਏ ਅੱਗ ਦੀ ਸਪੀਡ ਇੰਨੀ ਸੀ ਕਿ ਭੱਜਣ ਦਾ ਮੌਕਾ ਨਹੀਂ ਮਿਲਿਆ ਛੋਟੇ ਛੋਟੇ ਬੱਚੇ ਅੱਗ ਚੋਂ ਬੜੀ ਮੁਸ਼ਕਲ ਕੱਢੇ ਆ ਆ ਪਸ਼ੂਆ ਵੇਖੋ ਸਾਹਮਣੇ ਮਰੇ ਪਏ ਆ ਆ ਪੇਟੀਆਂ ਚ ਪੈਸੇ ਇਹਨਾਂ ਵਿਆਹ ਧਰਿਆ ਸੀ ਆਪਣੀਆਂ ਕੁੜੀਆਂ ਦਾ ਭੈਣਾਂ ਆਪਣੀਆਂ ਦਾ ਉਹ ਪੇਟੀਆਂ ਦੇ ਵਿੱਚੇ ਪੈਸੇ ਸੜ ਗਏ ਆ ਲੱਗ ਜਗ ਦੇ ਵੀਰ ਆਏ ਆ ਪਰ ਅੱਗ ਇੰਨੀ ਤਾਂ ਹੀ ਕਿ ਪਰਾਲੀ ਦੀ ਅੱਗ ਲੱਗਣ ਕਰਦਾ ਸੇਕ ਬਹੁਤ ਜ਼ਿਆਦਾ ਸੀ ਆ ਭਾਂਡੇ ਵਾਲ ਮੋਨਿਆਂ ਦੇ ਇੰਨੀ ਅੱਗ ਦਾ ਸੇਕ ਹੀ ਭਾਂਡੇ ਤੱਕ ਪਿਗਲ ਗਿਆ ਇਹਨਾਂ ਵੀਰਾਂ ਦਾ ਟਰੈਕਟਰ ਸੜ ਗਿਆ ਮੋਟਰਸਾਈਕਲ ਸੜ ਗਿਆ ਯਾਨੀ ਕਿ ਇੱਥੇ ਜੋ ਮੌਜੂਦ ਹੁੰਦਾ ਸਿਰਫ ਇੱਕ ਬੱਚੇ ਬਚਾਲੇ ਆ ਤੇ ਡੰਗਰ ਤੱਕ ਸੜ ਗਿਆ ਕ੍ਰਾਂਤ ਤੱਕ ਸੜ ਗਈ ਇਹਦਾ ਨਾਮ ਉਹ ਸੜ ਗਿਆ ਬਹੁਤ ਜ਼ਿਆਦਾ ਓਖਾ ਹੋ ਗਿਆ ਸਾਰੇ ਲਖਨਵਸੀ ਆਏ ਮਦਦ ਕਰਨ ਪਰ ਅੱਗੇ ਯੂਰਨੀ ਚੱਲਿਆ ਕਿ ਐਦਾ ਵੀ ਤਸੋ ਸਾਰਿਆਂ ਨੂੰ ਬੇਨਤੀ ਆ ਮੀਡੀਆ ਨੂੰ ਬੇਨਤੀ ਆ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਦੀ ਭਾਰ ਭਾਈ ਕੀਤੀ ਜਾਵੇ ਤਗੜੇ ਲੈਵਲ ਦੀ ਬਹੁਤ ਜ਼ਿਆਦਾ ਇਨਸਾਨ ਹੋ ਗਿਆ ਜੋ ਦਖਾਨ ਕੋਈ 20 ਲੱਖ ਤੋਂ ਵੱਧਦਾ ਹੋ ਗਿਆ ਜਦੋਂ ਜਦੋਂ ਤੱਕ ਮਜੂਦ ਸੀ ਰਾਤ ਉਸ ਟਾਈਮ ਕੋਈ ਪ੍ਰਸ਼ਾਸਨ ਕਰਤਾਰੀ ਜਾਂ ਫਾਇਰ ਬ੍ਰਿਗੇਡ ਵਾਲਾ ਪਹੁੰਚਿਆ ਜੀ ਫਾਇਰ ਬ੍ਰਿਗੇਡ ਦੀ ਗੱਡੀ ਲਾਸਟ ਤੇ ਆਈ ਆ ਜੀ ਐਂਡ ਦੀ ਬਾਕੀ ਜਦੋਂ ਸਾਰਾ ਕੋਈ ਸੜ ਕੇ ਸੁਆਹ ਹੋ ਗਿਆ ਬੜੇ ਫੋਨ ਲਾਇਆ ਕਦੀ ਫੋਨ ਵਿਅਸਤ ਆਉਂਦਾ ਕਦੀ ਕੋਸ਼ ਆਉਂਦਾ ਹੀ ਕਦੀ ਕੁਝ ਕਹਿੰਦੇ ਸੀ ਬੜਿਆਂ ਨੂੰ ਫੋਨ ਲਾਇਆ ਜੀ ਸਾਰਿਆਂ ਨੂੰ ਲਾਇਆ ਇੱਥੇ ਜਿੰਨੇ ਵੀ ਲੋਕ ਇੱਥੇ ਆਪਣੇ ਨੌਜਵਾਨ ਜੰਗ ਜਦੇਸ਼ ਸਾਰਿਆਂ ਨੇ ਫੋਨ ਲਾਇਆ ਕਿਸੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਗੋ ਵੱਡੇ ਪੱਦਰ ਤੇ ਮਈਆਂ ਸੜੀਆਂ ਨੇ ਕੋਈ ਪਸ਼ੂ ਪਾਲਣ ਨੂੰ ਭਾਗ ਦੇ ਕੋਈ ਅਧਿਕਾਰੀ ਪਹੁੰਚੇ ਹੁੰਦੇ ਕੋਈ ਨਹੀਂ ਪਹੁੰਚਾ ਜੀ ਅਜੇ ਤੱਕ ਤਾਂ ਕੋਈ ਨਹੀਂ ਆਇਆ ਰਾਤ ਵੀ ਆਪਾਂ ਇੱਥੋਂ ਅੱਧੀ ਰਾਤ ਨੂੰ ਗਏ ਆ ਕੋਈ 1.5 2 ਵਜੇ ਕੋਈ ਨਹੀਂ ਆਇਆ ਸਵੇਰ ਦੇ ਵੀ ਇੱਥੇ ਹੀ ਕੋਈ ਨਹੀਂ ਆਇਆ ਇਹਨਾਂ ਦੀ ਸਾਰਿਆਂ ਨੇ ਇਹ ਗਰੀਬ ਬੰਦੇ ਆ ਗਰੀਬ ਦੀ ਸਾਰ ਕੋਈ ਨਹੀਂ ਲੈਂਦਾ ਮਾਰਿਆ ਸੋ ਇਹ ਮਾਤੜ ਸਾਥੀ ਆਪਣਾ ਗਰਜਗਾਰ ਚਲਾਉਂਦੇ ਜੀ ਕਿ ਦੁੱਧ ਦੇ ਸਿਰ ਤੋਂ ਇਹਨਾਂ ਦਾ ਉਹ ਸਾਰਾ ਕਿੱਤਾ ਖਤਮ ਹੋ ਗਿਆ ਜੀ ਇਹਨਾਂ ਦੇ ਸਿਰ ਦੀ ਛੱਤ ਵੀ ਇਹਨਾਂ ਮੀਚ ਬੈ ਕੇ ਰਾਤ ਕੱਟੀ ਐ ਸੋ ਲੱਗੇ ਰੇ ਪਿੰਡਾਂ ਦੇ ਲੋਕਾਂ ਨੇ ਰੋਟੀ ਪਾੜੀ ਖਵਾਇਆ ਵਾ ਚਲੋ ਜਿੰਨਾ ਖਵਾਇਆ ਉਹਨਾਂ ਦਾ ਧੰਨਵਾਦ ਸੋ ਸਾਰਿਆਂ ਨੂੰ ਬੇਨਤੀ ਐ ਕੋ ਪਿੰਡਾਂ ਵਾਲੇ ਵੀਰਾਂ ਨੂੰ ਵੀ ਇਹਨਾਂ ਦਾ ਸਾਥ ਦੋ ਜਿਹਦਾ ਘਰ ਉਜੜ ਜੇ ਪਤਾ ਉਹਨੂੰ ਨਾ ਜਿਹੜੇ ਬੀਤਣ ਦੀ ਪਤਾ ਉਹਨੂੰ ਦੱਸੋ ਸਾਰਿਆਂ ਨੂੰ ਬੇਨਤੀ ਸਰਕਾਰਾਂ ਨੂੰ ਬੇਨਤੀ ਕੀ ਇਹਨਾਂ ਦੀ ਸਾਰ ਲੋਾਂਗੇ ਸਤੋਂ ਤੁਹਾਨੂੰ ਜੋ ਗੱਗੂ ਸਿੰਘ ਦੱਸਿਆ ਕਿ ਇਥੋਂ ਦਾ ਇਧਰੋਂ ਮਮਰਾਂ ਲਵਾਗ ਆਈ ਐ ਬਹੁਤ ਸ ਇਨਾਂ ਵਿੱਚ ਆ ਰਹੇ ਨੇ ਇੰਨਾ ਨੁਕਸਾਨ ਹੋਇਆ ਕਿ ਬੇਹੱਦ ਇਹਨਾਂ ਨੇ ਆਪਣੇ ਸਾਰੇ ਜਿੰਨੇ ਨੌਂ ਜਾਨਾ ਕੁੱਝ ਹੋ ਗਏ ਸੋਨ ਰਾਜ ਚੱਕ ਦੇ ਜਿੰਨੇ ਵੀਰਿਆਂ ਇਹਨਾਂ ਨੇ ਭੱਜ ਭੱਜ ਕੇ ਨਾ ਜਾਨਾ ਬਚਾਈਆਂ ਇਹ ਕਿ ਮਾਲੀ ਨੁਕਸਾਨ ਤੇ ਬਹੁਤ ਹੋ ਸਕਾ ਇਹਨਾਂ ਵਿਚਾਰਿਆਂ ਦਾ ਆਪਾਂ ਤੇ ਬੇ ਲਿਮਟ ਨੁਕਸਾਨ ਇਹਨਾਂ ਹੋ ਚੱਕਾ ਕਿ ਇਹ ਵਿਚਾਰੇ ਸਾਰੀ ਉਮਰ ਉੱਠ ਨਹੀਂ ਸਕਦੇ ਇਹਨਾਂ ਦੇ ਬੇਟੀਆਂ ਦਾ ਵਿਆਹ ਇਹਨਾਂ ਨੇ ਕੁਝ ਪੈਸੇ ਵੀ ਇਕੱਠੇ ਕੀਤੇ ਉਹ ਵੀ ਸਰਗੇ ਸਵਾਹ ਹੋ ਗਏ ਬੱਕੜੀਆਂ ਕੀ ਹੋ ਗਿਆ ਜਵਾਕ ਕੀ ਹੋ ਗਿਆ ਇਹਨਾਂ ਇੰਨਾ ਨੁਕਸਾਨ ਹੋਇਆ ਕਿ ਆਪਾਂ ਬੇ ਲਿਮਟ ਆਪਾਂ ਪ੍ਰਸ਼ਾਸਨ ਅਕਿ ਇਹੋ ਮੰਗ ਕਰਦੇ ਆ ਕਿ ਇਹਨਾਂ ਵਿਚਾਰਨਾਂ ਕੋਈ ਨਾ ਕੋ ਹੱਲ ਕੀਤਾ ਜਾਵੇ ਲਾਗੇ ਪਿੰਡਾਂ ਵਾਲੇ ਬਹੁਤ ਮਤ ਕਾਂਦੇ ਆ ਰਾਜ ਚੱਕ ਹੋ ਗਿਆ ਚ